ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਸਤਨਾਮ ਸਿੰਘ। ਮੰਡੀ ਬਰੀਵਾਲਾ ਗੰਦੇ ਪਾਣੀ ਦੀ ਨਿਕਾਸੀ ਕਰਨ ਵਾਲੀਆਂ ਨਾਲੀਆਂ ਟੁੱਟੀਆਂ ਹੋਣ ਕਰਕੇ ਲੋਕਾਂ ਦੇ ਮਨਾਂ ਅੰਦਰ ਭਿਆਨਕ ਬਿਮਾਰੀਆਂ ਫੈਲਣ ਦਾ ਹਰ ਸਮੇਂ ਬਣਿਆ ਰਹਿੰਦਾ ਡਰ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦਾ ਨਗਰ ਕੌਂਸਲ ਦਾ ਦਫ਼ਤਰ ਵੱਖ-ਵੱਖ ਸਮੱਸਿਆਵਾਂ ਨਾਲ ਹਰ ਰੋਜ਼ ਸੁਰਖੀਆਂ 'ਚ ਆਉਣ ਦੇ ਬਾਵਜੂਦ ਵੀ ਦਫ਼ਤਰ ਚਲਾਉਣ ਵਾਲੇ ਅਫਸਰਾਂ ਦੇ ਕੰਨ ਤੇ ਜੂੰ ਤੱਕ ਸਰਕਦੀ ਦਿਖਾਈ ਦਿੱਤੇ ਨਾ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਵਾਰਡ ਨੰਬਰ 10 ਦੇ ਮੋਹਤਬਰ ਵਿਅਕਤੀ ਬਖਸ਼ੀਸ਼ ਸਿੰਘ ਸੀਸੂ ਹੇਅਰ ਡਰੈਸਰ ਵੱਲੋਂ ਸਾਡੇ ਪੱਤਰਕਾਰ ਪ੍ਰਦੀਪ ਕੁਮਾਰ ਪਿੰਡ ਮਰਾੜ ਕਲਾਂ ਬਰੀਵਾਲਾ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੇ ਵਾਰਡ ਵਿੱਚ ਪਿਛਲੇ ਲੰਮੇ ਸਮੇਂ ਦੌਰਾਨ ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਲਈ ਨਗਰ ਕੌਂਸਲ ਬਰੀਵਾਲਾ ਵੱਲੋਂ ਨਾਲੀਆਂ ਦਾ ਨਿਰਮਾਣ ਕੀਤਾ ਗਿਆ ਸੀ, ਪਰ ਘਟੀਆ ਮਟੀਰੀਅਲ ਲਾਉਣ ਕਰਕੇ ਥੋੜ੍ਹੇ ਹੀ ਦਿਨਾਂ ਬਾਅਦ ਨਾਲੀਆਂ ਕਈ ਜਗ੍ਹਾ ਤੋਂ ਟੁੱਟ ਗਈਆਂ ਸਨ ਅਤੇ ਇਹ ਨਾਲੀਆਂ ਦਾ ਟੁੱਟਣ ਕਰਕੇ ਸੀਵਰੇਜ ਦਾ ਗੰਦਾ ਪਾਣੀ ਖਾਲੀ ਜਗ੍ਹਾ ਅਤੇ ਲੋਕਾਂ ਦੇ ਘਰਾਂ ਅੱਗੇ ਹੀ ਸਟੋਰ ਹੋਇਆ ਰਹਿੰਦਾ ਹੈ, ਜਿਸ ਕਾਰਨ ਲੋਕਾਂ ਦੇ ਮਨਾਂ ਅੰਦਰ ਗੰਦੇ ਪਾਣੀ ਤੋਂ ਭਿਆਨਕ ਬਿਮਾਰੀਆਂ ਫੈਲਣ ਦਾ ਹਰ ਸਮੇਂ ਡਰ ਬਣਿਆ ਰਹਿੰਦਾ ਹੈ। ਇਸ ਸੰਬੰਧੀ ਨਗਰ ਕੌਂਸਲ ਬਰੀਵਾਲਾ ਦੇ ਈਓ ਨਾਲ ਫੋਨ ਤੇ ਜਾਣਕਾਰੀ ਹਾਸਲ ਕਰਨ ਲਈ ਸੰਪਰਕ ਕਰਨ ਦੇ ਬਾਵਜੂਦ ਵੀ ਉਹਨਾਂ ਵੱਲੋਂ ਫੋਨ ਚੁੱਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼। ਮੈਂ ਸਤਨਾਮ ਸਿੰਘ, ਵਾਰਡ ਨੰਬਰ 10 ਮੰਡੀ ਬਰੀਵਾਲਾ ਵਿੱਚ ਮੌਜੂਦ ਹਾਂ ਕਿ ਜਿੱਥੇ ਇੱਕ ਗੰਦਾ ਗਲੀਆਂ ਨਾਲੀਆਂ ਦਾ ਪਾਣੀ ਲੋਕਾਂ ਲਈ ਜੀਅ ਦਾ ਜੰਜਾਲ ਬਣਿਆ। ਲੋਕਾਂ ਦੇ ਕਹਿਣ ਅਨੁਸਾਰ ਵੀ ਅੱਜ ਤੋਂ ਥੋੜ੍ਹਾ ਸਮਾਂ ਪਹਿਲਾਂ ਇਹ ਨਾਲੀਆਂ ਬਣੀਆਂ ਸੀ, ਪਰ ਇਸ ਸਮੇਂ ਥੋੜ੍ਹੇ ਸਮੇਂ ਦੇ ਵਿੱਚ ਨਾਲੀਆਂ ਟੁੱਟ ਕੇ ਜਿਹੜਾ ਇੱਥੇ ਉਹਦਾ ਰਿਹਾਇਸ਼ੀ ਏਰੀਆ ਹੈ, ਉਹਦੇ ਵਾਸਤੇ ਗੰਦਾ ਪਾਣੀ ਜਿਹੜਾ ਆਮ ਫਾਲਤੂ ਜਗ੍ਹਾ ਤੇ ਸਟੋਰ ਹੋ ਕੇ ਤੇ ਜਿਹੜੀਆਂ ਮੌਸਮੀ ਬਿਮਾਰੀਆਂ ਉਹ ਲਗਾਤਾਰ ਫੈਲ ਰਹੀਆਂ। ਤੇ ਮੈਂ ਇਹ ਕੈਮਰਾਮੈਨ ਨੂੰ ਕਹੂੰਗਾ ਵੀ ਜਿਹੜੀ ਠੇਕੇਦਾਰ ਦੀ ਕਾਰਗੁਜ਼ਾਰੀ ਜਾਂ ਇੱਥੋਂ ਦੇ ਪ੍ਰਬੰਧ ਦੀ ਬਣਾਉਣ ਵਾਲੀ ਆ, ਉਹਨੂੰ ਕੈਮਰੇ ਦੀ ਬਰੀਕੀ ਨਾਲ ਦਿਖਾਇਆ ਜਾ ਕਿ ਆਹ ਦੇਖੋ ਜੀ, ਨਾਲੀਆਂ ਬਣਨ ਤੋਂ ਉਪਰੰਤ ਹੀ ਜਿਹੜੀਆਂ ਇਹ ਥੋੜ੍ਹੇ ਸਮੇਂ ਬਾਅਦ ਟੁੱਟ ਕੇ, ਕੈਮਰਾਮੈਨ ਨੂੰ ਕਹੂੰਗਾ ਕਿ ਇਸ ਤੋਂ ਅੱਗੇ ਜਿੱਧਰ ਪਾਣੀ ਟੁੱਟ ਕੇ ਨਾਲੀਆਂ ਨਿਕਾਸੀ ਹੋ ਕੇ ਇੱਕ ਫਾਲਤੂ ਜਗ੍ਹਾ ਤੇ ਖੜ੍ਹ ਕੇ ਤੇ ਮੱਛਰ ਮਾਦ ਜਿਹੜੀਆਂ ਭਿਆਨਕ ਬਿਮਾਰੀਆਂ ਉਹਨਾਂ ਨੂੰ ਕਿਵੇਂ ਵਧਣ ਫੁੱਲਣ ਦੇ ਵਿੱਚ ਸਹਿਯੋਗ ਦੇ ਰਿਹਾ ਇੱਥੋਂ ਨਾਲੀਆਂ ਦਾ ਗੰਦਾ ਪਾਣੀ। ਇਸ ਤੋਂ ਉਪਰੰਤ ਮੈਂ ਕੈਮਰਾਮੈਨ ਨੂੰ ਫਿਰ ਕਹੂੰਗਾ ਵੀ ਇੱਕ ਨਹੀਂ, ਦੋ ਨਹੀਂ, ਹਰ ਜਗ੍ਹਾ ਜਗ੍ਹਾ ਤੋਂ ਇੱਧਰਲੇ ਪਾਸੇ ਵੀ ਦਿਖਾਇਆ ਜਾਵੇ ਵੀ ਨਾਲੀਆਂ ਜਿਹੜੀਆਂ ਉਹ ਬੁਰੀ ਤਰ੍ਹਾਂ ਟੁੱਟ ਚੁੱਕੀਆਂ। ਤੇ ਇਹ ਜਿਹੜਾ ਪਾਣੀ ਆ, ਸੀਵਰੇਜ ਦੀ ਬਜਾਏ ਪਾਣੀ ਇੱਥੇ ਹੀ ਇਕੱਠਾ ਹੋ ਕੇ, ਨੇੜੇ ਹੀ ਇੱਥੇ ਕੋਈ ਟਿਊਸ਼ਨ ਕੇਂਦਰ ਆ, ਜਿਹੜੇ ਛੋਟੇ ਛੋਟੇ ਨੰਨ੍ਹੇ ਮੁੰਨੇ ਬੱਚੇ ਇੱਥੇ ਸੇਵਾਵਾਂ ਲੈ ਰਹੇ ਆ। ਇੱਕ ਸਕੂਲ ਆ ਜਿਹੜਾ ਉਹ ਵੀ ਇੱਥੇ ਹੀ ਚਲਾਇਆ ਜਾ ਰਿਹਾ ਹੈ ਤੇ ਉਹ ਇੱਥੇ ਨਿੱਕੇ ਨਿੱਕੇ ਬੱਚਿਆਂ ਨੂੰ ਜਿਹੜਾ ਉਹ ਬਿਮਾਰੀਆਂ ਚੰਬੜਨ ਦਾ, ਲੱਗਣ ਦਾ ਜ਼ਿਆਦਾ ਡਰ ਬਣਿਆ ਰਹਿੰਦਾ ਹੈ। ਤੇ ਫਿਰ ਕੈਮਰਾਮੈਨ ਨੂੰ ਫਿਰ ਕਹੂੰਗਾ ਵੀ ਹਰ ਜਗ੍ਹਾ ਦੇ ਵਿੱਚੋਂ ਆਹ ਦਿਖਾਇਆ ਜਾਵੇ ਬਰੀਕੀ ਨਾਲ, ਥੋੜ੍ਹਾ ਜਿਹਾ ਆਪਣੀ ਕਰਾਮਾਤ ਦਿਖਾਉਂਦੇ ਹੋਏ ਕੈਮਰੇ ਦੀ ਅੱਖ ਨਾਲ ਦਿਖਾਇਆ ਜਾਵੇ, ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜਾਵੇ ਕਿ ਜਿਹੜੀਆਂ ਕਮੀਆਂ ਆਖਰਕਾਰ ਕਦੋਂ ਦੂਰ ਕੀਤੀਆਂ ਜਾਣਗੀਆਂ, ਜਦੋਂ ਕਿ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ। ਇਸ ਵਾਰਡ ਨੰਬਰ 10 ਦੇ ਹੀ ਲੋਕ ਵੀ ਇਸ ਜਗ੍ਹਾ ਤੇ ਮੌਜੂਦ, ਆਪਾਂ ਉਹਨਾਂ ਨਾਲ ਥੋੜ੍ਹੀ ਜਿਹੀ ਹੋਰ ਜਾਣਕਾਰੀ ਲੈਂਦੇ ਹਾਂ, ਕਿਉਂਕਿ ਆਪਣਾ ਸਿਰ ਆਪ ਤੋਂ ਨਹੀਂ ਗੁੰਦਿਆ ਜਾਂਦਾ। ਸਾਡੀ ਮੀਡੀਆ ਦੀ ਕਿਸੇ ਨਾਲ ਕੋਈ ਗੱਲ ਨਹੀਂ, ਲੋਕਾਂ ਦੀ ਦੁੱਖ ਤਕਲੀਫ ਜਿਹੜੀ ਪ੍ਰਸ਼ਾਸਨ ਤੱਕ, ਪ੍ਰਸ਼ਾਸਨ ਦੀ ਗੱਲ ਲੋਕਾਂ ਤੱਕ ਲਿਆਉਣ ਦੀ ਮੀਡੀਆ ਆਪਣੀ ਵਿਚੋਲਗੀ ਦਾ ਜਿਹੜਾ ਉਹ ਕੰਮ ਕਰ ਰਿਹਾ। ਬਾਈ ਜੀ, ਕੀ ਨਾਮ ਕੀ ਆਪਣਾ?
ਬਖਸ਼ੀਸ਼ ਸਿੰਘ ਆ ਵੀਰ ਜੀ।
ਬਖਸ਼ੀਸ਼ ਸਿੰਘ ਆ, ਤੁਸੀਂ ਇਸ ਵਾਰਡ ਦੇ ਰਹਿਣ ਵਾਲੇ ਹੋ।
ਹਾਂਜੀ।
ਆ ਕੀ ਸਮੱਸਿਆ ਜਿਹੜਾ ਇੱਥੇ ਮਤਲਬ ਗੰਦਗੀ ਹੈ ਜੀ?
ਸਾਨੂੰ 6 ਮਹੀਨੇ ਹੋ ਗਏ ਚਲੇ ਵੀਰ ਜੀ ਇੱਥੇ ਗੰਦ ਪੈਂਦੇ ਨੂੰ। ਤਿੰਨ ਚਾਰ ਵਾਰ ਕਮੇਟੀ ਜਾ ਕੇ ਵੀ ਆਖ ਕੇ ਆਏ ਆ, ਸਫਾਈ ਸੇਵਕਾਂ ਨੂੰ ਬੁਲਾ ਕੇ ਲਿਆਈਦਾ। ਉਹ ਉੱਤੋਂ ਉੱਤੋਂ ਲੋਕਾਂ ਦੇ ਲਿਫਾਫੇ ਕੱਢ ਜਾਂਦੇ ਆ। ਪਰ ਕਹਿੰਦੇ ਚੱਲ ਜੂਗਾ ਜੀ, ਅਸੀਂ ਮਸ਼ੀਨਾਂ ਮੁਕਤਸਰੋਂ ਮੰਗਾਵਾਂਗੇ ਜੀ, ਅਸੀਂ ਈਓ ਨੂੰ ਆਖੋ ਜੀ। ਸਾਡੀ ਕੋਈ ਬੰਦਾ ਕੋਈ ਗੱਲ ਨਹੀਂ ਸੁਣਦਾ। ਸਾਡੀ ਨਾਲੀਆਂ ਵੇਖੋ ਕੀ ਬੁਰਾ ਹਾਲ ਆ ਜੀ। ਸਾਡੇ ਬੱਚੇ ਨਿੱਕੇ ਨਿੱਕੇ ਬਿਮਾਰ ਹੋਈ ਜਾਂਦੇ ਜੀ। ਨਾਲ ਸਾਡੇ ਬੱਚਿਆਂ ਦਾ ਸਕੂਲ ਆ ਜੀ ਨਿੱਕੇ ਨਿੱਕੇ ਦਾ, ਉਹ ਵੀ ਡੇਂਗੂ ਦੇ ਮਰੀਜ਼ ਬਣੀ ਜਾਂਦੇ ਜੀ, ਮਲੇਰੀਆ ਵਧੀ ਜਾਂਦਾ ਜੀ। ਓਕੇ। ਆਹ ਵੇਖ ਲਓ ਤੁਸੀਂ, ਆਪ ਵੇਖ ਲਓ ਨਾਲੀਆਂ ਦੀ ਹਾਲਤ ਜੀ।
ਇਹ ਕਦੋਂ ਕੁ ਦੀਆਂ ਨਾਲੀਆਂ ਬਣੀਆਂ ਜੀ?
ਇਹ ਨਾਲੀਆਂ ਹੋ ਗਏ 5-6 ਸਾਲ ਬਣੀਆਂ ਨੂੰ ਜੀ।
ਅੱਛਾ, ਇਹ ਟੁੱਟ ਚੁੱਕੀਆਂ ਜਿਹੜੀਆਂ ਬੁਰੀ ਤਰ੍ਹਾਂ, ਇਹ ਇਹਨਾਂ ਕਾਰਨ ਹੀ ਸਾਰੀ ਸਮੱਸਿਆ ਹੈ?
ਸਾਰੀ ਇਹਨਾਂ ਕਾਰਨ ਕੇ ਸਾਰੀ ਸਮੱਸਿਆ ਜੀ।
ਅੱਛਾ, ਫਿਰ ਦਫ਼ਤਰ ਨਾਲ ਨਹੀਂ ਜੁੜੇ ਤੁਸੀਂ ਇਸ ਸੰਬੰਧੀ?
ਜੁੜੇ ਆ ਜੀ, ਅਸੀਂ ਸਫਾਈ ਸੇਵਕਾਂ ਨੂੰ ਬੁਲਾ ਕੇ ਲਿਆਉਂਦੇ ਰਹੇ ਹਾਂ ਜੀ। ਪਰ ਉਹਨਾਂ ਦੇ ਸਫਾਈ ਸੇਵਕ ਪ੍ਰਧਾਨ ਨੂੰ ਬੁਲਾ ਕੇ ਲਿਆਉਂਦੇ ਰਹੇ ਹਾਂ। ਉਹ ਇੱਕ ਦੋ ਬੰਦੇ ਭੇਜ ਦਿੰਦਾ ਤੇ ਉੱਤੋਂ ਤੋਂ ਨਾਲ ਸਫਾਈ ਉੱਤੋਂ ਕਰ ਜਾ, ਲਿਫਾਫੇ ਕੱਢ ਜਾਂਦੇ ਆ ਤੇ ਮੁੜ ਕੇ ਕੋਈ ਗੱਲ ਹੀ ਨਹੀਂ ਸੁਣਦਾ ਜੀ।
ਨਹੀਂ, ਨਹੀਂ, ਇਸ ਸੰਬੰਧੀ ਜਿਹੜੇ ਪ੍ਰਬੰਧਕ ਆ, ਈਓ ਸਾਹਿਬ ਨਾਲ ਕਦੇ ਸੰਪਰਕ ਹੋਇਆ ਹੋਵੇ?
ਹੈ, ਹੁਣ ਤਾਂ ਮਿਲਦਾ ਨਹੀਂ ਇੱਥੇ ਜੀ, ਨਾ ਬੈਠੇ ਕੋਈ।
ਅੱਛਾ, ਈਓ ਨਹੀਂ ਮਿਲਦੇ ਇੱਥੇ?
ਨਾ ਜੀ ਨਾ, ਨਾ ਈਓ ਬੈਠੇ ਤੇ ਕੋਈ ਬਹਿੰਦਾ ਨਹੀਂ ਇੱਥੇ ਜੀ।
ਹੁਣ ਜ਼ਿਲ੍ਹਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਕਹਿੰਦੇ ਸਾਡਾ ਸੀਵਰੇਜ, ਸਾਡੀ ਨਾਲੀਆਂ ਸਾਫ਼ ਕੀਤੇ ਜਾਣ, ਚਲਾਈਆਂ ਜਾਣ ਜੀ। ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਜੀ। ਸਾਡੇ ਨਿੱਕੇ ਨਿੱਕੇ ਜਵਾਕ ਬਿਮਾਰ ਹੋਈ ਜਾਂਦੇ ਜੀ, ਵੇਖੋ ਕੀ ਹਾਲਤ ਆ। ਕੀ ਕਰੀਏ, ਕਿਹਦੇ ਕੋਲ ਜਾਈਏ ਅਸੀਂ?
Thank you, ਧੰਨਵਾਦ।